ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸ਼ਾਮ ਦੇ ਵੱਜ ਚੁੱਕੇ ਆ ਜੀ 4 ਤੇ ਮੈਂ ਇੱਧਰ ਚੱਕ ਲਈ ਆਪਣੀ ਬਾਲਟੀ, ਕਿਉਂਕਿ ਮੈਂ ਚੱਲੀ ਆ ਜੀ ਹੁਣ ਸਾਗ ਤੋੜਨ। ਦੇਖਦੇ ਹਾਂ ਕਿੰਨਾ ਕੁ ਲੱਭਦਾ, ਲੱਭੂਗਾ ਜਾਂ ਨਹੀਂ ਉਹ ਵੀ ਨਹੀਂ ਪਤਾ ਹੈਗਾ, ਕਿਉਂਕਿ ਬਹੁਤ ਘੱਟ ਹੋਇਆ ਹੋਇਆ ਵਾ। ਬਾਕੀ ਪੱਕ ਗਿਆ ਸਾਰਾ ਸਾਗ। ਇੱਧਰ ਦੇਖੋ ਤੁਸੀਂ, ਸਾਗ ਆਪਣਾ ਪੱਕਿਆ ਫਿਰਦਾ ਵਾ। ਵਿੱਚੋਂ ਵਿੱਚੋਂ ਇਹ ਦੇਖ ਕੇ ਲੱਭ ਲੈਂਦੇ ਆ, ਦੇਖਦੇ ਆ ਹੁਣ ਕਿੰਨਾ ਕੁ ਹੁੰਦਾ। ਜੇ ਥੋੜ੍ਹਾ ਜਿਹਾ ਵੀ ਹੈ ਨਾ ਹੋ ਜਾਵੇ ਤਾਂ ਵਧੀਆ ਗੱਲ ਆ। ਤੇ ਬਾਕੀ ਮੈਂ ਦੇਖਦੀ ਹਾਂ ਕਿੰਨਾ ਕੁ ਹੁੰਦਾ ਆ ਹੈ ਨਾ, ਤੇ ਧਰੂੰਗੀ ਤਾਂ ਕੱਲ੍ਹ ਨੂੰ। ਤੇ ਮੈਂ ਹੁਣ ਸਾਗ ਤੋੜਦੀ ਹਾਂ, ਸਾਗ ਸੁਗ ਤੋੜ ਲਈਏ, ਦੇਖਦੇ ਹਾਂ ਹੁਣ ਕਿੰਨਾ ਕੁ ਮਿਲਦਾ ਤੇ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਲਓ ਜੀ, ਸਾਗ ਆਪਾਂ ਤੋੜ ਲਿਆ। ਹੁਣ ਤਾਂ ਇੰਨਾ ਇੰਨਾ ਕੁ ਹੀ ਮਿਲਿਆ ਬਸ। ਮੇਥੇ ਪਾਲਕ ਤਾਂ ਬਥੇਰੇ ਖੜ੍ਹੇ ਆ ਹੈ ਨਾ, ਪਰ ਸਾਗ ਨਹੀਂ ਹੈਗਾ ਹੁਣ। ਹੁਣ ਤਾਂ ਨਾ ਸਾਗ ਨਾਲ ਟੱਕਰਾਂ ਮਾਰਨ ਵਾਲਾ ਕੰਮ ਆ, ਕਿਉਂਕਿ ਸਾਗ ਹੈ ਨਹੀਂ ਗਾ ਹੁਣ ਕਿਤੇ ਵੀ। ਹੁਣ ਤਾਂ ਬਸ ਐਂਡ ਜਿਹਾ ਹੀ ਸੀਗਾ ਸਾਗ ਦਾ। ਤੇ ਬਾਕੀ ਹੁਣ ਆਪਾਂ ਸਵੇਰੇ ਬਣਾਵਾਂਗੇ ਤੇ ਫਿਰ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ, ਕਿਉਂਕਿ ਹੁਣ ਅੱਜ ਆਪਾਂ ਬਲੌਗ ਇਹ ਇੱਥੇ ਹੀ ਆਪਾਂ ਬੰਦ ਕਰ ਦੇਣਾ। ਕੱਲ੍ਹ ਨੂੰ ਆਪਾਂ ਸਾਗ ਧਰਾਂਗੇ ਤੇ ਫਿਰ ਹੁਣ ਆਪਣਾ ਇਹ ਵਲੌਗ ਆ ਜਿਹੜਾ ਆਪਾਂ ਕੰਟੀਨਿਊ ਕਰਾਂਗੇ।
ਹਾਂਜੀ, ਲਓ ਜੀ, ਗੁੱਡ ਮਾਰਨਿੰਗ ਹੋ ਚੁੱਕੀ ਆ। ਅੱਜ ਹੈਗਾ ਜੀ ਦੂਸਰਾ ਦਿਨ ਤੇ ਕੱਲ੍ਹ ਵਾਲੇ ਵਲੌਗ, ਵੈਸੇ ਤਾਂ ਤੁਸੀਂ ਆਹੀ ਵਲੌਗ ਦੇ ਵਿੱਚ ਦੇਖਿਆ ਵਾ ਕਿ ਆਪਾਂ ਸਾਗ ਤੋੜ ਕੇ ਲੈ ਕੇ ਆਏ ਸੀਗੇ ਤੇ ਮੈਂ ਲੱਗੀ ਹੋਈ ਸੀਗੀ ਜੀ ਇੱਥੇ ਸਾਗ ਧਰਨ, ਕਿਉਂਕਿ ਘਰ ਦਾ ਕੰਮ ਆ ਜਿਹੜਾ ਹੈ ਨਾ ਆਪਾਂ ਉਹ ਸਾਰਾ ਨਿਬੇੜ ਲਿਆ। ਤੇ ਕੱਲ੍ਹ ਵੀਰ ਉਹਨਾਂ ਨੂੰ ਸੀਗੀ ਜੀ ਅੱਜ ਛੁੱਟੀ, ਕਿਉਂਕਿ ਕੱਲ੍ਹ ਨੂੰ ਹੈ ਨਾ ਇਹਨਾਂ ਦਾ ਹੈਗਾ ਜੀ ਮੈਥ ਦਾ ਪੇਪਰ, ਤੇ ਇਸ ਕਰਕੇ ਮੈਥ ਦੇ ਪੇਪਰ ਤੋਂ ਪਹਿਲਾਂ ਹੈ ਨਾ ਇਹਨਾਂ ਨੂੰ ਛੁੱਟੀ ਸੀਗੀ। ਤੇ ਅੱਜ ਹੈਗੀ ਆ ਜੀ 7 ਤਰੀਕ ਤੇ ਮੈਂ ਹੈ ਨਾ ਇਹਨਾਂ ਨੂੰ ਅੱਜ ਨਮਾ ਨਮੂ ਦਿੱਤਾ ਸੀਗਾ ਸਾਰਾ, ਕਿਉਂਕਿ ਕਾਲਵੀਰ ਨੂੰ ਸਿਰ ਨਲਾਉਣਾ ਸੀਗਾ ਤੇ ਕਾਲਵੀਰ ਨੂੰ ਸਿਰ ਵਗੈਰਾ ਨਮਾਇਆ ਤੇ ਘਰ ਦਾ ਕੰਮ ਕੀਤਾ, ਝਾੜੂ ਪੋਚਾ ਕੀਤਾ। ਅੱਜ ਤਾਂ ਮੈਂ ਹੈ ਨਾ ਕਾਫੀ ਜ਼ਿਆਦਾ ਲੇਟ ਹੋ ਗਈ ਸੀ, ਕਿਉਂਕਿ ਅੱਜ ਮੈਨੂੰ ਸਾਰਾ ਹੀ ਕੰਮ ਆ ਜਿਹੜਾ ਉਹ ਇਕੱਠਾ ਹੋ ਗਿਆ ਸੀਗਾ। ਤੇ ਫਿਰ ਮੈਂ ਸਾਰਾ ਕੰਮ ਕਾਰ ਨਿਬੇੜ ਕੇ ਤੇ ਆਪਣਾ ਫਿਰ ਮੈਂ ਜੀ ਇੱਥੇ ਲੱਗੀ ਸੀਗੀ ਸਾਗ ਧਰਨ ਤੇ ਕਾਲਵੀਰ ਮੇਰੀ ਹੈਲਪ ਕਰ ਰਿਹਾ ਵਾ। ਫਿਰ ਮੈਨੂੰ ਇੱਦਾਂ ਹੁੰਦਾ, ਮੈਂ ਕਿਹਾ ਚੱਲ ਕਾਲਵੀਰ ਅੱਜ ਘਰੇ ਸੀਗਾ ਤੇ ਫਿਰ ਮੈਂ ਹੈਲਪ ਇਹਨੇ ਮੇਰੀ ਕੀਤੀ ਤੇ ਮੈਂ ਫਿਰ ਉਸ ਤੋਂ ਬਾਅਦ ਵਿੱਚ ਜੀ ਧਰ ਦਿੱਤਾ ਸਾਗ।
ਤੇ ਕਿਉਂਕਿ ਸਾਗ ਬਣਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ ਤੇ 11 ਵੱਜ ਚੁੱਕੇ ਨੇ। ਮੈਂ ਕਿਹਾ ਚੱਲ ਮੈਂ ਸਾਗ ਧਰ ਦੇਵਾਂ, 11 ਵਜੇ ਧਰ ਕੇ ਫਿਰ ਆਪਾਂ ਚੱਲ 3-4 ਵਜੇ ਹੈ ਨਾ ਜਦੋਂ ਬਣ ਗਿਆ ਤੇ ਫਿਰ ਆਪਾਂ ਉਹਦੇ ਵਿੱਚ ਆਲਣ ਪਾ ਦਾਂਗੇ। ਤੇ ਬਾਕੀ ਐਂ ਜੁੜੇ ਰਹੋ ਜੀ ਵਲੌਗ ਦੇ ਨਾਲ, ਵਲੌਗ ਨੂੰ ਇੰਜੋਏ ਜ਼ਰੂਰ ਕਰਿਓ ਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਇੱਧਰ ਲੱਗੀ ਹੋਈ ਸੀਗੀ ਜੀ ਅਰਪਨ ਆਪਣੀ ਗਾਹ ਪਾਉਣ, ਇਹ ਵੀ ਨਾਲ ਮਗਰ ਪੁੱਠੇ ਪੁੱਠੇ ਕੰਮ ਕਰਦੀ ਸੀਗੀ। ਮੈਂ ਕਾਲਵੀ ਨੂੰ ਕਹਿੰਦੀ ਸੀ ਕਿ ਤੂੰ ਹੈ ਨਾ ਇਹਨੂੰ ਫੜ ਲਾ ਕਿ ਇਹ ਸੱਟ ਨਾ ਖਾ ਲਵੇ, ਕਿ ਕਦੇ ਭੂਕਣਾ ਚੱਕ ਲੈਂਦੀ ਸੀਗੀ ਤੇ ਕਦੇ ਸੀਖਾਂ ਦੀ ਡੱਬੀ। ਫਿਰ ਕਾਲਵੀ ਨੂੰ ਫੜਾਇਆ ਮੈਂ ਇਹਨੂੰ, ਮੈਂ ਕਿਹਾ ਵੀ ਚੱਲ ਤੂੰ ਹੈ ਨਾ ਇਹਨੂੰ ਫੜ ਲਾ। ਤੇ ਪਹਿਲਾਂ ਤਾਂ ਕਾਫੀ ਜ਼ਿਆਦਾ ਇਹ ਰੋਈ ਗਈ ਆ ਕਾਫੀ ਟਾਈਮ, ਤੇ ਫਿਰ ਮੈਂ ਇਹਨੂੰ ਚੱਲ ਕਾਲਵੀ ਨੂੰ ਕਿਹਾ, ਮੈਂ ਕਿਹਾ ਤੂੰ ਇਹਨੂੰ ਫੜ ਲਾ। ਫਿਰ ਮੈਂ ਇਹਨੂੰ ਸਵਾ ਵੀ ਦਿੱਤਾ ਸੀਗਾ ਵਿੱਚ ਤੇ ਫਿਰ ਸੌਂ ਗਈ ਸੀਗੀ 2 ਕੁ ਘੰਟੇ। ਚੱਲ ਐਂ ਫਿਰ ਮੇਰਾ ਵਧੀਆ ਜਾਂਦੀ ਸਾਗ ਰਿੱਝ ਗਿਆ ਸੀਗਾ। ਤੇ ਬਾਕੀ ਅੱਜ ਕੱਪੜੇ ਕੁੱਪੜੇ ਵੀ ਧੋਤੇ ਸੀਗੇ, ਕਾਫੀ ਜ਼ਿਆਦਾ ਹੋਏ ਪਏ ਸੀ ਕਿਉਂਕਿ ਅੱਜ ਸਾਰੇ ਜਣੇ ਨਹਾਤੇ ਆ, ਨਹਾਉਣ ਕਰਕੇ ਫਿਰ ਕੱਪੜੇ ਕਾਫੀ ਜ਼ਿਆਦਾ ਹੋਏ ਪਏ ਸੀਗੇ। ਤੇ ਪਹਿਲਾਂ ਕੱਪੜੇ ਕੁੱਪੜੇ ਧੋਤੇ। ਅੱਜ ਤਾਂ ਫਿਰ ਮੈਂ ਅਰਪਨ ਨੂੰ ਵੀ ਨਵ੍ਹਾਤਾ ਸੀਗਾ। ਮੈਂ ਕਿਹਾ ਅੱਜ ਹਵਾ ਨਹੀਂ ਚੱਲਦੀ ਸੀਗੀ ਤੇ ਧੁੱਪਾਂ ਬਹੁਤ ਸੋਹਣੀ ਸੀਗੀ, ਇਸ ਕਰਕੇ ਫਿਰ ਮੈਂ ਅਰਪਨ ਨੂੰ ਵੀ ਨਲਾਤਾ ਸੀਗਾ।
ਕਵੀ ਫੜ ਇਹਨੂੰ ਲੈ ਕੇ ਜਾ ਅਰਪਨ ਨੂੰ। ਅਰਪਨ ਚੱਲ ਉੱਥੇ ਵੀ ਖੇਲ ਲਾ।
ਆ ਤੇਰਾ ਮੈਂ ਪਹਿਲੀ ਵਾਰ।
ਕਵੀ ਉਹ ਡੰਡਾ ਹੀ ਲਿਆ ਕੇ ਦੇਈ ਨਾਲੇ ਮੈਨੂੰ।
ਥੱਪੜ ਮਾਰਿਆ ਮੰਮਾ ਨੇ। ਇਹ ਮਾਰ ਕਿਹਨੇ ਮਾਰਿਆ?
ਹਾਂਜੀ, ਲਓ ਜੀ, ਇੱਥੇ ਨਾ ਆਪਾਂ ਜਿਹੜਾ ਆਪਣਾ ਸਾਗ ਆ, ਉਹ ਆਪਾਂ ਚੀਰ ਕੇ ਪਤੀਲੇ ਦੇ ਵਿੱਚ ਪਾ ਤਾ।
ਚੱਲ ਆ ਜਾ, ਇੱਕ ਤਾਂ ਨਾ ਸੌਂ ਲੱਗੇ ਹੱਡ
ਅਤੇ ਬਾਕੀ ਹੁਣ ਦੇਖਦੇ ਹਾਂ ਹੁਣ ਆਪਾਂ ਕੀ ਕੰਮ ਕਾਰ ਕਰਦੇ ਹਾਂ ਉਸ ਤੋਂ ਬਾਅਦ 'ਚ।
ਆ ਲੈ ਜਾ ਕੇ ਉਹ ਉੱਥੇ ਉਹਦੇ ਉੱਤੇ ਸੁੱਕਣਾ ਪਾ ਦੇ।
ਅਤੇ ਮੈਂ ਕਾਲਵੀਰ ਨੂੰ ਕਹਿੰਦੀ ਸੀਗੀ, ਮੈਂ ਕਿਹਾ ਚੱਲ ਸਮਾਨ ਸਮੂਨ ਚੱਕ ਦੇ ਮੇਰੇ ਕੋਲੋਂ, ਅਰਪਣ ਬੈਠ ਗਈ ਆ ਕੇ, ਕਿਉਂਕਿ ਉੱਧਰ ਗਾਹ ਪਾਈ ਜਾਂਦੀ ਸੀਗੀ।
ਪਾਣੀ ਆ ਉੱਤੇ ਹੌਲੀ ਲੈ ਕੇ ਜਾਈ। ਮੈਂ ਤੇ ਨਾਲੇ ਉਹ ਵੀ ਮੰਗਾਇਆ ਸੀਗਾ ਢੱਕਣ ਵੀ ਇਹਦੇ ਉੱਤੇ ਦੇਣ ਨੂੰ ਅੰਦਰੋਂ।
ਮੈਂ ਕਿਹਾ ਚੱਲ ਤੂੰ ਇੱਥੇ ਬੈਠੀ ਰਹਿ। ਆਪਣਾ ਇਹ ਆ ਕੇ ਨਾ ਫੱਟੀ ਦੇ ਉੱਤੇ ਨਹੀਂ ਬੈਠਦੀ ਹੈਗੀ, ਚੱਕਲੇ ਦੇ ਉੱਤੇ ਬੈਠ ਜਾਂਦੀ ਆ। ਅਤੇ ਫਿਰ ਮੈਨੂੰ ਇੱਦਾਂ ਹੁੰਦਾ, ਮੈਂ ਕਿਹਾ ਚੱਲ ਕੋਈ ਨਾ, ਟਿਕਾਉਣੀ ਹੁੰਦੀ ਆ, ਜਿਵੇਂ ਮਰਜ਼ੀ ਟਿਕਾ ਲੈਂਦੇ ਹਾਂ, ਵੀ ਤੂੰ ਬੈਠ ਜਾ। ਬੈਠੇ ਤੋਂ ਬਾਅਦ 'ਚ ਫਿਰ ਕੋਈ ਗੱਲ ਨਹੀਂ, ਜਦੋਂ ਆਪਾਂ ਰੋਟੀ ਰੂਟੀ ਬਣਾਉਣੀ ਹੋਊਗੀ ਅਤੇ ਫਿਰ ਉਦੋਂ ਆਪਾਂ ਇਹਨੂੰ ਧੋ ਲਾਂਗੇ ਚੰਗੀ ਤਰ੍ਹਾਂ। ਮੈਂ ਕਿਹਾ ਵੀ ਚੱਲ ਤੂੰ ਬੈਠੀ ਰਹਿ, ਬੈਠੀ ਹੋ। ਇੱਥੇ ਨਾ ਸੀਖਾਂ ਖਾਣ ਲੱਗੀ ਹੋਈ ਸੀਗੀ।
ਛੋਟੀ ਪਲੇਟ ਲੈ ਕੇ ਆਈ ਕਾਲ ਵੀਰ ਓਏ।
ਸੀਖਾਂ ਦਿਖਣੀਆਂ ਚਾਹੀਦੀਆਂ ਨੇ ਇਹਨਾਂ ਨੂੰ, ਸੀਖਾਂ ਡੱਬੀ ਅਤੇ ਕੱਢ ਕੇ ਨਾ ਉਹਦੇ ਵਿੱਚੋਂ ਸੀਖਾਂ ਫਿਰ ਖਾਣ ਲੱਗ ਜਾਂਦੀ ਆ। ਅਤੇ ਮੈਂ ਧਿਆਨ ਨਹੀਂ ਸੀ ਕੀਤਾ ਹੈਗਾ ਵੀ ਇਹ ਸੀਖਾਂ ਖਾਣ ਲੱਗੀ ਹੋਈ ਆ, ਕਿਉਂਕਿ ਮੇਰਾ ਧਿਆਨ ਸੀਗਾ, ਮੈਂ ਕਿਹਾ ਚੱਲ ਮੈਂ ਫਟਾਫਟ ਹੈ ਨਾ ਚੀਰ ਕੇ ਸਾਗ ਮੈਂ ਕਿਹਾ ਪਾ ਦੇਵਾਂ ਇਹਦੇ ਵਿੱਚ।
ਯਾਰ ਉਹਦੇ ਵਿੱਚ ਪਏ ਨੇ ਟੋਕਰੀ ਦੇ ਉੱਪਰ।
ਅਤੇ ਵੀ ਹਾਂ ਫਿਰ ਉਸ ਤੋਂ ਬਾਅਦ 'ਚ ਚੱਲ ਹਾਂ ਆਪਣਾ ਜਿਹੜਾ ਸਾਗ ਆ ਉਹ ਰਿੱਝੀ ਜਾਊਗਾ ਵਧੀਆ।
ਹਾਂਜੀ, ਲਓ ਜੀ, ਸਾਗ ਆਪਣਾ ਰਿੱਝੀ ਜਾਂਦਾ ਇੱਧਰ ਤੇ ਬਾਕੀ ਖੜਕਾ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਉਧਰ ਇੰਜਣ ਚੱਲਦਾ ਏ। ਤੇ ਮੈਂ ਬੈਠੀ ਸੀਗੀ, ਤੁਹਾਨੂੰ ਪਤਾ ਸਾਗ ਦੇ ਸਰਾਣੇ ਬੈਠਣਾ ਪੈਂਦਾ। ਬਾਕੀ ਮੈਂ ਕੰਮ ਸਾਰਾ ਨਿਬੇੜ ਲਿਆ ਸੀਗਾ। ਹੁਣ 3 ਕੁ ਵਜੇ ਆਲਣ ਪਾਵਾਂਗੇ। ਐਂ ਥੋੜੀ ਘੋਟੀ ਦਾ ਹੁੰਦਾ। ਲਿਆ ਮੈਂ ਘੋਟ ਕੇ ਦਵਾਂ, ਲਿਆ।
ਹਾਂ, ਚੱਲ ਗੋਟੀ ਦਾ ਦਵਾਨੇ ਦਸੀ।
ਫੜ। ਬਣਾ, ਪਿੱਛੇ ਨੂੰ ਹੋ ਜਾ।
ਪਰੇ ਹੋਏ ਗਰਮੀ।
ਐਵੇਂ ਘੋਟੀ ਦਾ ਹੁੰਦਾ।
ਅੱਛਾ, ਹੁਣ ਮੈਨੂੰ ਪਤਾ ਲੱਗ ਗਿਆ। ਫੜ।
ਤੂੰ ਪਿੱਛੇ ਆ ਜਾ, ਮੈਨੂੰ ਆਲਣ ਪਾ ਦਿੰਦੇ ਪਹਿਲਾਂ।
ਪਹਿਲਾਂ ਫੜ ਮੰਮਾ।
ਪਹਿਲਾਂ ਆਲਣ ਪਾ ਲੈਣ ਦੇ।
ਆਲਣ ਕੀ ਹੁੰਦਾ?
ਆਹ ਦੇ ਮੱਕੀ ਦਾ ਆਟਾ।
ਅੱਛਾ।
ਆਹੋ।
ਹਾਏ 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 ਹਾਏ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਟਰੱਕ ਰੈਡੀ ਕਰਤਾ, ਕੁਆਂਟਲ ਪਾਤਾ।
ਰੜਕਾ।
ਉਹ ਆ ਪਰ ਆ ਡੱਬਾ ਜਿਹਾ ਕਿਹਨੇ ਪਰ ਚੱਕਤਾ? ਉਹਦੇ ਥੱਲੇ ਰੱਖਿਆ ਹੋਇਆ ਸੀ ਮੈਂ
ਮੈਂ ਉਹ ਕੀਤਾ ਸੀਗਾ, ਅਰਪਣ ਚੱਕਦੀ ਸੀਗੀ।
ਉਹ ਪਾਣੀ ਡੁੱਲੀ ਜਾਂਦਾ।
ਉਹਨੇ ਆਹ ਉਰੇ ਸੜਤਾ, ਮੈਂ ਰੱਖਿਆ ਤਾਂ ਮੈਂ ਪਰੀ ਸੀਗਾ ਉਹਦੇ ਵਿੱਚ ਹੀ।
ਪਹਿਲੇ ਗੇਰ ਪਾ ਕੇ ਗੱਡੀ ਤੁਰਨੀ, ਪਹਿਲੇ ਗੇਰ ਪਾ ਕੇ ਗੱਡੀ ਦੇ ਪਹਿਲੇ ਗੇਰ ਪਾ ਕੇ ਗੱਡੀ ਤੁਰ ਪਈ। ਦੂਜਾ ਗੇਰ ਪਾ ਕੇ ਦੁਨੀਆ ਪਿੱਛੇ ਛੱਡੀ, ਤੀਜਾ ਗੇਰ ਪਾ ਕੇ, ਚੌਥਾ ਗੇਰ ਪਾ ਕੇ ਦੁਨੀਆ, ਤੀਜਾ ਗੇਰ ਪਾ ਕੇ ਦੁਨੀਆ ਪਿੱਛੇ ਛੱਡੀ, ਚੌਥਾ ਗੇਰ ਪਾਇਆ, ਦੁਨੀਆ ਮੱਚੀ।
ਮੈਂ ਉੱਚੀ ਬੋਲ।
ਹੈਂ,
ਇਹ ਹੌਲੀ ਹੌਲੀ ਬੋਲਦਾ ਵਾ, ਉੱਚੀ ਬੋਲ।
ਇਹ ਤਾਂ ਗਾਣੇ ਗਾਉਂਦਾ ਆਪਦੇ। ਬੰਦਿਆਂ ਵਾਂਗੂ ਬਣਾ ਲਾ, ਬੰਦਿਆਂ ਵਾਂਗੂ, ਬੰਦਿਆਂ ਵਾਂਗੂ ਬਣਾ ਲਾ। ਕਹਿੰਦਾ ਮੈਂ ਕੋ ਗਰਮ ਪਾਣੀ ਮੈਂ ਇਹੀ ਮਾਰਨਾ ਦੇ ਵਿੱਚ ਚੱਕ ਕੇ।
ਜ਼ੂਮ ਕਰਦਾ ਟਿਕ ਲੱਕ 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 ਕਰਾਂ ਜ਼ੂਮ ਅਗਰ। ਮੰਮੀ, ਮੈਨੂੰ ਵੀ ਇੱਕ ਵਾਰੀ ਕਰ ਲੈਣ ਦੇ। ਹੋ ਕਰ ਲੈਣ ਦੇ ਯਾਰ। ਫੜ ਤੂੰ ਉਹਦੇ ਨਾਲ ਪੈਰ।
ਹੌਲੀ ਹੌਲੀ ਹੌਲੀ, ਪੈਰਾਂ ਤੇ ਨਾ ਪਾ ਦੀ ਮੇਰੇ। ਸਾਰਾ ਜ਼ੋਰ ਲੱਗ ਗਿਆ, ਕਹਿੰਦਾ ਮੈਂ ਵੀ ਉਹ ਕਰਨਾ।
ਹਾਏ।
ਤੂੰ ਬਸ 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 ਬਸ, ਤੂੰ ਮੇਰਾ ਨਾਸ ਨਾ ਮਾਰਦੀ ਬਣਾਇਆ ਹੋਇਆ।
ਬਾਬਾ ਕੋਟਣਾ।
ਲਓ ਜੀ, ਸਾਗ ਆਪਣਾ ਬਣ ਗਿਆ ਬਹੁਤ ਵਧੀਆ। ਬਣਿਆ ਤਾਂ ਥੋੜਾ ਜਿਹਾ ਹੀ ਆ, ਵਧੀਆ ਬਣਿਆ।
ਮੰਮਾ, ਮੰਮਾ, ਇੱਕ ਚੀਜ਼ ਕਰਕੇ ਦਿਖਾਵਾਂ, ਕੋਟਣਾ ਨਹੀਂ।
ਆ ਫੜ, ਉਧਰ ਰੱਖ ਕੇ ਕੋਟਨੇ ਨੂੰ ਉਹਦੇ ਵਿੱਚ ਰੱਖ,
ਕੋਟਣਾ ਨਹੀਂ। ਆ ਤਾਂ ਵੇਖ ਮੰਮੀ, ਜੀਓ ਰੇ ਬਾਹੁਬਲੀ।
ਉਧਰ ਰੱਖ ਕੇ ਚੱਲ ਇਹਨੂੰ, ਜਾਂ ਇਹਨੂੰ ਉਹਦੇ ਵਿੱਚ ਰੱਖਿਆ।